ਸ਼ਕੰਦਰ ਸਿੰਘ ਮਲੂਕਾ ਨੂੰ ਲੈ ਕੇ ਲਗਾਤਾਰ ਚਰਚਾਵਾ ਹੋ ਰਹੀਆਂ ਸੀ ਕਿ ਉਹ ਭਾਜਪਾ ਦੇ ਵਿੱਚ ਜੁਆਇਨਿੰਗ ਕਰ ਸਕਦੇ ਨੇ ਹੁਣ ਦੱਸਦੀ ਹੈ ਕਿ ਪਰਮਪਾਲ ਕੌਰ ਤੇ ਉਹਨਾਂ ਦਾ ਪੁੱਤ ਜਿਹੜਾ ਕਿ ਉਹਨਾਂ ਦੇ ਵੱਲੋਂ ਭਾਜਪਾ ਨੂੰ ਜੁਆਇਨ ਕਰ ਲਿਆ ਤੇ ਜਿਸ ਦੇ ਦੌਰਾਨ ਇਸ ਗੱਲ ਤੋਂ ਬਾਅਦ ਇੱਕ ਸਵਾਲ ਉਠਾਇਆ ਜਾ ਰਿਹਾ ਸੀ ਕਿ ਜੇਕਰ ਇਹਨਾਂ ਦੇ ਮਲੂਕਾ ਪਰਿਵਾਰ ਦੇ ਵੱਲੋਂ ਭਾਜਪਾ ਨੂੰ ਜੁਆਇਨ ਕਰ ਦਿੱਤਾ ਹੈ ਤਾਂ ਕੀ ਸ਼ਕੰਦਰ ਸਿੰਘ ਮਲੂਕਾ ਵੀ ਭਾਜਪਾ ਦੇ ਵਿੱਚ ਜਾਣਗੇ ਤੇ ਜਿਸ ਤੋਂ ਬਾਅਦ ਹੁਣ ਪਹਿਲਾ ਬਿਆਨ ਸ਼ਕੰਦਰ ਸਿੰਘ ਮਲੂਕਾ ਦਾ ਆਇਆ ਹੈ ਤੇ ਉਹਨਾਂ ਨੇ ਕਿ ਮੈਂ ਅਕਾਲੀ ਸੀ ਅਕਾਲੀ ਆ ਤੇ ਹਮੇਸ਼ਾ ਹੀ ਅਕਾਲੀ ਰਹਾਂਗਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬੱਚਿਆਂ ਦੀ ਮਰਜ਼ੀ ਆ ਉਸੇ ਤਰ੍ਹਾਂ ਕਰਨਗੇ ਪਰੰਤੂ ਮੈਂ ਅਕਾਲੀ ਦਲ ਦੇ ਨਾਲ ਹੀ ਹਜੇ ਖੜਾ ਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਹ ਵੱਡਾ ਵਿਆਹ ਦਿੱਤਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਸਿਕੰਦਰ ਸਿੰਘ ਮਲੂਕਾ ਦਾ ਹੋੜ ਕੀ ਕਹਿਣਾ ਹੈ ਮੇਦੇ ਤੇ ਮੱਥਾ ਟੇਕਣਾ ਹੈ ਨਵੀਂ ਗੱਡੀ ਲਈ ਸੀ ਉਹਦਾ ਮੱਥਾ ਟਕਾਉਣਾ ਤੁਸੀਂ ਸਾਰੇ ਖੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆ ਇਹਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਆ ਜਿਹੜੀ ਜੀ ਜੀ ਆਖਿਆ ਮੀਡੀਆ ਦੀ ਉਹ ਵੀ ਸਮਝਦਾ ਉਹਦੇ ਵੀ ਦਰਸ਼ਨ ਹੋਗੇ ਬਹੁਤ ਧੰਨਵਾਦ ਹੋਰ ਦੱਸੋ ਕਿਹਦਾ ਕੈਸਾ ਕੀ ਕਹੋਗੇ ਚੌਵੀ ਦੀ ਕੁਛ ਨਹੀਂ ਲੋਕ ਮਿੰਟ ਹੈ ਹਲੇ ਤਾਂ ਫਿਰ ਦੱਸਾਂ ਨਹੀਂ ਜੋ ਮਾਹੌਲ ਬਣਿਆ ਹੈ ਮਾਹੌਲ ਵਧੀਆ ਅਕਾਲੀ ਦਲ ਦੇ ਹੈ ਵਧੀਆ ਮਾਹੌਲ ਬਣਿਆ ਹੈ ਤੇ ਪਰਮਪਾਲ ਜੀ ਦੇ ਵੀ ਜਿਹੜਾ ਹੈਗਾ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੇ ਇੰਡੀਪੈਂਡੈਂਟ ਉਹਨਾਂ ਦੇ ਬੱਚੇ ਆ ਬਾਲਕ ਥੋੜਾ ਅੱਛਾ ਜੀ ਉਹਨਾਂ ਨਾਲ ਗੱਲ ਕਰੋ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ ਇਹ ਹੈਗੀ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਨਹੀਂ ਹੈ ਉਹਨਾਂ ਦੇ ਬਾਹਰ ਮੈਂਬਰ ਠੀਕ ਹੈ ਜੀ ਮਿਲੂਗਾ ਲੁਕਾ ਸਾਹਿਬ ਕਿੰਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਇੱਦੀਗਾ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਬੜਾ ਨਹੀਂ ਪਰ ਕੋਈ ਪਰਿਵਾਰ ਤੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਕੋਈ ਲੁਕਲ ਪੇਟੀ ਦੀ ਗੱਲ ਹੋਣੀਗੀ ਲੱਗਈ ਵੀ ਕੋਈ ਲੁਕਲ ਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿੰਨੂ ਕੀ ਕਰਦਾ ਸ਼ਿਕਾਇਤ ਦਾ ਸਲਾਮ ਅਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਬੱਚੇ ਅਗਲਾ ਬੱਚੇ ਦੀ ਮਰਜ਼ੀ ਆਪਾਂ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਟਿਕਟ ਦੰਦੇ ਆ ਜੀ ਫਿਰ ਪ੍ਰਚਾਰ ਕਿਦੋਂ ਟਿਕਟ ਦੰਦੋ ਚਲੋ ਵੇਖੀ ਜਉ ਦੇਣਗੇ ਨਹੀਂ ਦੇਣਗੇ ਕੀ ਕਰ ਲਗੇ ਪਤਾ ਨਹੀਂ ਜਦੋਂ ਇਹ ਹਾਲਾਤ ਹੋਣਗੇ ਉਹਦੇ ਵਿੱਚ ਵੇਖਾਂਗੇ ਤੁਹਾਡਾ ਆਪਣਾ ਇੱਕ ਕਾਦਾ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਣੀ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਤੁਹਾਡੇ ਸਾਹਿਬ ਮਲਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ ਸਾਹਿਬ ਕੋਈ ਗੱਲ ਨਹੀਂ ਫਿਰ ਕੇ ਪਾਰਟੀ ਦੇ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਆ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਕਿਸੇ ਨਾ ਕਿਤੇ ਇਹ ਨਹੀਂਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਨਹੀਂ ਕੋਈ ਪ੍ਰਾਬਲਮ ਦੇ ਨਾਲ ਸੱਚੇ ਪਾਰਟੀ ਨਾਲ ਸੱਚੇ ਪਾਸ਼ਾ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਹੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਧੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਮੈਂ ਕਿਹਾ ਸਵਾਲ ਉਧੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ ਨਹੀਂ ਕਿਹਾ ਜਾ ਰਿਹਾ ਨਹੀਂ ਪ੍ਰਧਾਨ ਚਲ ਬਸ No ਕਮੈਂਟ ਥੈਂਕ ਯੂ